ਪ੍ਰਭਾ ਦਾ ਮਨ ਬੜਾ ਬੇਚੈਨ ਹੁੰਦਾ ਪਿਆ ਸੀ। ਅੱਜ ਉਸਦੀ ਸੱਸ ਨੇ ਉਸਦੇ ਪੁੱਤਰ ਨਾਲ ਅਜਿਹੀਆਂ ਗੱਲਾਂ ਕੀਤੀਆਂ ਸੀ ਕਿ ਉਸਦੇ ਹੋਸ਼ ਉੱਡ ਗਏ ਸੀ। ਹੁਣ ਉਹ ਬੇਚੈਨੀ ਨਾਲ ਆਪਣੇ ਪਤੀ ਰਜਤ ਦੇ ਆਉਣ ਦੀ ਉਡੀਕ ਕਰ ਰਹੀ ਸੀ। ਇਹ ਗੱਲ ਅਜਿਹੀ ਸੀ ਕਿ ਉਹ ਫੋਨ ਤੇ ਨਹੀਂ ਦੱਸ ਸਕਦੀ ਸੀ ਅਤੇ ਬਿਨਾਂ ਦੱਸੇ ਰਹਿ ਵੀ ਨਹੀਂ ਸਕੀ। ਇੱਕ-ਇੱਕ ਪਲ ਕੱਟਣਾ ਉਸ ਲਈ ਮੁਸ਼ਕਿਲ ਹੋ ਰਿਹਾ ਸੀ। ਤਦ ਹੀ ਉਸਦੀ ਸੱਸ ਉਸਦੇ ਕਮਰੇ ਵਿੱਚ ਆਈ ਅਤੇ ਬੋਲਣ ਲੱਗੀ, "ਓ ਮਹਾਰਾਣੀ, ਕੀ ਦਿਨ ਭਰ ਪਲੰਘ ਹੀ ਤੋੜਦੀ ਰਹੇਂਗੀ? ਚੱਲ ਚਾਹ ਦਾ ਵੇਲਾ ਹੋ ਗਿਆ, ਮੇਰੇ ਲਈ ਚਾਹ ਤੇ ਪਕੌੜੇ ਬਣਾ ਦੇ।" ਪ੍ਰਭਾ ਜੋ ਪਹਿਲਾਂ ਹੀ ਭਾਰੀ ਮਨ ਨਾਲ ਬੈਠੀ ਸੀ, ਉਹ ਗੁੱਸੇ ਨਾਲ ਭਰ ਕੇ ਬੋਲੀ, "ਮੈਂ ਕੋਈ ਚਾਹ ਪਕੌੜੇ ਨਹੀਂ ਬਣਾਉਣੇ।" ਇਹ ਸੁਣਦਿਆਂ ਹੀ ਉਸਦੀ ਸੱਸ ਗੁੱਸੇ ਨਾਲ ਭੜਕ ਕੇ ਬੋਲੀ, "ਕੀ ਤੇਰਾ ਦਿਮਾਗ ਖ਼ਰਾਬ ਹੋ ਗਿਆ ਹੈ? ਮੈਨੂੰ ਇਨਕਾਰ ਕਰਨ ਦੀ ਤੇਰੀ ਹਿੰਮਤ ਕਿਵੇਂ ਹੋਈ? ਕੰਨ ਫੜ ਕੇ ਆਪਣੇ ਘਰੋਂ ਕੱਢ ਦਿਆਂਗੀ ਤਾਂ ਸਮਝ ਆਏਗਾ ਤੈਨੂੰ।" ਪ੍ਰਭਾ ਵੀ ਅੱਜ ਚੁੱਪ ਨਹੀਂ ਰਹੀ। ਉਹ ਬੋਲ ਪਈ, "ਤਾਂ ਠੀਕ ਹੈ ਮੰਮੀ ਜੀ, ਤੁਸੀਂ ਮੈਨੂੰ ਘਰੋਂ ਬਾਹਰ ਕੱਢ ਹੀ ਦਿਓ। ਵੈਸੇ ਵੀ ਇਸ ਘਰ ਵਿੱਚ ਰਹਿ ਕੇ ਮੈਨੂੰ ਕਿਹੜਾ ਸੁੱਖ ਮਿਲਿਆ ਹੈ? ਵਿਆਹ ਨੂੰ ਛੇ ਸਾਲ ਬੀਤ ਗਏ ਹਨ, ਪਰ ਕੀ ਤੁਸੀਂ ਅੱਜ ਤੱਕ ਇੱਕ ਦਿਨ ਵੀ ਚੰਗੀ ਤਰ੍ਹਾਂ ਜੀਣ ਦਿੱਤਾ ਹੈ? ਨਾ ਤਾਂ ਮੈਂ ਆਪਣੇ ਪੇਕੇ ਘਰ ਕੁਝ ਦਿਨ ਰਹਿਣ ਜਾ ਸਕਦੀ ਹਾਂ, ਨਾ ਹੀ ਤੁਸੀਂ ਮੈਨੂੰ ਆਪਣੇ ਪਤੀ ਨਾਲ ਕਿਤੇ ਘੁੰਮਣ ਜਾਣ ਦਿੱਤਾ। ਸ਼ੁਰੂ ਤੋਂ ਹੀ ਮੇਰੇ ਨਾਲ ਅਜਿਹਾ ਵਿਵਹਾਰ ਕੀਤਾ ਜਿਵੇਂ ਮੈਂ ਇਸ ਘਰ ਦੀ ਨੂੰਹ ਨਹੀਂ ਬਲਕਿ ਨੌਕਰਾਣੀ ਹਾਂ। ਫਿਰ ਵੀ ਕੇਵਲ ਪਤੀ ਦੀ ਖਾਤਰ ਮੈਂ ਸਭ ਕੁਝ ਸਹਿੰਦੀ ਇਸ ਘਰ ਵਿੱਚ ਰਹਿੰਦੀ ਪਈ ਹਾਂ, ਕਿਉਂਕਿ ਮੇਰਾ ਪਤੀ ਮੈਨੂੰ ਬਹੁਤ ਪਿਆਰ ਕਰਦਾ ਹੈ ਅਤੇ ਮੈਂ ਉਹਨਾਂ ਲਈ ਸਭ ਕੁਝ ਸਹਿ ਰਹੀ ਸੀ। ਪਰ ਅੱਜ ਤੁਸੀਂ ਮੇਰੇ ਚਿੰਟੂ ਦੇ ਮਨ ਵਿੱਚ ਗਲਤ ਗੱਲਾਂ ਭਰ ਕੇ ਚੰਗਾ ਨਹੀਂ ਕੀਤਾ।" ਪ੍ਰਭਾ ਦੀ ਇਹ ਗੱਲ ਸੁਣ ਕੇ ਉਸਦੀ ਸੱਸ ਦੋ ਪਲ ਲਈ ਠਿਠਕ ਗਈ। ਫਿਰ ਗੁੱਸੇ ਵਿੱਚ ਬੋਲਣ ਲੱਗੀ, "ਮੈਂ ਕੀ ਕੀਤਾ ਹੈ? ਮੈਂ ਤਾਂ ਕੁਝ ਵੀ ਨਹੀਂ ਕੀਤਾ।" ਤਦ ਹੀ ਚਿੰਟੂ ਟਿਊਸ਼ਨ ਪੜ੍ਹ ਕੇ ਵਾਪਸ ਆ ਗਿਆ। ਪੰਜ ਸਾਲ ਦਾ ਚਿੰਟੂ ਆਉਂਦਿਆਂ ਹੀ ਆਪਣੀ ਦਾਦੀ ਨਾਲ ਲਿਪਟ ਗਿਆ ਅਤੇ ਬੋਲਣ ਲੱਗਾ, "ਦਾਦੀ, ਮੈਨੂੰ ਚਾਕਲੇਟ ਦੇ ਦਿਓ।" ਤਾਂ ਪ੍ਰਭਾ ਨੇ ਖਿੱਚ ਕੇ ਚਿੰਟੂ ਨੂੰ ਆਪਣੀ ਗੋਦ ਵਿੱਚ ਲਪੇਟ ਲਿਆ ਅਤੇ ਬੋਲਣ ਲੱਗੀ, "ਬੇਟਾ! ਮਾਂ ਤੈਨੂੰ ਚਾਕਲੇਟ ਦੇ ਦੇਵੇਗੀ। ਪਾਪਾ ਵੱਡੀ ਵਾਲੀ ਚਾਕਲੇਟ ਲੈ ਕੇ ਆਉਣਗੇ, ਤੂੰ ਮੇਰੇ ਨਾਲ ਚੱਲ।" ਇੰਨਾ ਆਖ ਕੇ ਪ੍ਰਭਾ ਉਸਨੂੰ ਲੈ ਕੇ ਘਰੋਂ ਬਾਹਰ ਨਿਕਲਣ ਲੱਗੀ। ਉਸਦੀ ਸੱਸ ਰਾਹ ਰੋਕਦਿਆਂ ਬੋਲੀ, "ਮੇਰੇ ਪੋਤੇ ਨੂੰ ਕਿੱਥੇ ਲੈ ਕੇ ਜਾ ਰਹੀ ਹੈ?" ਤਾਂ ਪ੍ਰਭਾ ਬੋਲੀ, "ਇਸ ਨਾਲ ਤੁਹਾਨੂੰ ਕੀ?" ਇੰਨਾ ਆਖ ਕੇ ਉਹ ਝਟਕੇ ਨਾਲ ਘਰੋਂ ਬਾਹਰ ਨਿਕਲ ਗਈ। ਥੋੜ੍ਹੀ ਦੂਰ ਤੇ ਇੱਕ ਬੱਚਿਆਂ ਦਾ ਪਾਰਕ ਸੀ। ਉਹ ਚਿੰਟੂ ਨੂੰ ਲੈ ਕੇ ਉੱਥੇ ਚਲੀ ਗਈ। ਉਸਦੇ ਮਨ ਵਿੱਚ ਭਿਆਨਕ ਹਲਚਲ ਮਚੀ ਹੋਈ ਸੀ। ਉਸਨੂੰ ਪਤਾ ਸੀ ਕਿ ਅੱਜ ਰਜਤ ਦੇ ਆਉਣ ਤੇ ਘਰ ਵਿੱਚ ਹੰਗਾਮਾ ਹੋਵੇਗਾ। ਪਰ ਉਸ ਦੀਆਂ ਵੀ ਸਹਿਣ ਦੀਆਂ ਹੱਦਾਂ ਖ਼ਤਮ ਹੋ ਚੁੱਕੀਆਂ ਸੀ। ਇਸ ਲਈ ਅੱਜ ਉਸ ਨੇ ਸੋਚ ਲਿਆ ਸੀ ਕਿ ਉਹ ਕੋਈ ਸਖ਼ਤ ਕਦਮ ਚੁੱਕ ਕੇ ਰਹੇਗੀ।
ਉਸਨੂੰ ਯਾਦ ਆਉਣ ਲੱਗਾ ਕਿ ਵਿਆਹ ਤੋਂ ਬਾਅਦ ਦੇ ਸ਼ੁਰੂਆਤੀ ਦਿਨਾਂ ਵਿੱਚ ਉਸਦੀ ਸੱਸ ਪਤੀ-ਪਤਨੀ ਨੂੰ ਜ਼ਰਾ ਵੀ ਪ੍ਰਾਈਵੇਸੀ ਨਹੀਂ ਦਿੰਦੀ ਸੀ। ਹਮੇਸ਼ਾ ਨੂੰਹ-ਪੁੱਤ ਨੂੰ ਆਪਣੇ ਵਿੱਚ ਹੀ ਉਲਝਾ ਕੇ ਰੱਖਣ ਦੀ ਕੋਸ਼ਿਸ਼ ਕਰਦੀ ਸੀ। ਉਹ ਵੇਲਾ ਵੀ ਕਿਸੇ ਤਰ੍ਹਾਂ ਲੰਘ ਗਿਆ ਸੀ। ਫਿਰ ਤਾਂ ਚਿੰਟੂ ਸਾਲ ਭਰ ਦੇ ਅੰਦਰ ਹੀ ਉਸਦੀ ਗੋਦ ਵਿੱਚ ਆ ਗਿਆ ਤਾਂ ਵੈਸੇ ਵੀ ਪਤੀ ਨਾਲ ਉਸਨੂੰ ਜ਼ਿਆਦਾ ਸਮਾਂ ਬਿਤਾਉਣ ਦਾ ਮੌਕਾ ਨਹੀਂ ਮਿਲਦਾ ਸੀ। ਹੌਲੀ-ਹੌਲੀ ਹੁਣ ਚਿੰਟੂ ਥੋੜ੍ਹਾ ਵੱਡਾ ਹੋਇਆ ਤਾਂ ਰਜਤ ਨੇ ਬੜੇ ਪਿਆਰ ਨਾਲ ਘਰ ਵਿੱਚ ਬੇਟੇ ਲਈ ਇੱਕ ਛੋਟਾ ਜਿਹਾ ਕਮਰਾ ਬਣਵਾਇਆ ਸੀ। ਉਸ ਵਿੱਚ ਉਸਦੇ ਮਨਪਸੰਦ ਖਿਡੌਣੇ, ਪੇਂਟਿੰਗ ਨਾਲ ਕਮਰੇ ਨੂੰ ਸਜਾਇਆ। ਉਸਦੀ ਮਨਪਸੰਦ ਦੀਆਂ ਬੈੱਡ-ਸ਼ੀਟਾਂ, ਸਟੱਡੀ ਟੇਬਲ, ਸਭ ਕੁਝ ਬੇਟੇ ਦੀ ਪਸੰਦ ਦਾ ਸੀ। ਹੌਲੀ-ਹੌਲੀ ਰਜਤ ਦੇ ਆਖਣ ਤੇ ਪ੍ਰਭਾ ਆਪਣੇ ਬੇਟੇ ਨੂੰ ਵੱਖਰੇ ਕਮਰੇ ਵਿੱਚ ਸੌਣ ਦੀ ਆਦਤ ਪਾ ਰਹੀ ਸੀ। ਉਸਨੂੰ ਲੱਗਿਆ ਸੀ ਕਿ ਹੁਣ ਉਸਨੂੰ ਵੀ ਪਤੀ ਨਾਲ ਥੋੜ੍ਹੀ ਪ੍ਰਾਈਵੇਸੀ ਮਿਲੇਗੀ, ਪਰ ਸੱਸ ਨੇ ਹੁਣ ਨਵਾਂ ਤਮਾਸ਼ਾ ਸ਼ੁਰੂ ਕਰ ਦਿੱਤਾ ਸੀ ਅਤੇ ਉਹ ਹੁਣ ਇਹ ਗੱਲ ਹਰਗਿਜ਼ ਵੀ ਬਰਦਾਸ਼ਤ ਨਹੀਂ ਕਰ ਸਕਦੀ ਸੀ। ਕਿਉਂਕਿ ਪਹਿਲਾਂ ਤਾਂ ਗੱਲ ਕੇਵਲ ਉਸਦੀ ਅਤੇ ਉਸਦੀ ਸੱਸ ਦੇ ਵਿਚਕਾਰ ਸੀ, ਪਰ ਹੁਣ ਉਸਦੀ ਸੱਸ ਇਸ ਮਾਮਲੇ ਮਾਮਲੇ ਵਿੱਚ ਨਿੱਕੇ ਚਿੰਟੂ ਨੂੰ ਵੀ ਘਸੀਟ ਰਹੀ ਸੀ। ਇਸ ਲਈ ਉਸਦੇ ਕ੍ਰੋਧ ਦਾ ਜਵਾਲਾਮੁਖੀ ਫਟ ਚੁੱਕਿਆ ਸੀ। ਥੋੜ੍ਹੀ ਦੇਰ ਬਾਅਦ ਪ੍ਰਭਾ ਦੇ ਫੋਨ ਦੀ ਘੰਟੀ ਵੱਜੀ। ਰਜਤ ਦਾ ਫੋਨ ਸੀ। ਪ੍ਰਭਾ ਨੇ ਆਪਣੇ ਮਨ ਨੂੰ ਮਜ਼ਬੂਤ ਕਰਕੇ ਫੋਨ ਚੁੱਕਿਆ। ਰਜਤ ਪਰੇਸ਼ਾਨ ਹੋ ਕੇ ਬੋਲਿਆ, ਕਿੱਥੇ ਹੋ ਤੁਸੀਂ? ਮਾਂ ਇੱਥੇ ਕਿੰਨੀ ਪਰੇਸ਼ਾਨ ਹੈ। ਤੁਸੀਂ ਇੱਦਾਂ ਘਰੋਂ ਬਾਹਰ ਕਿਵੇਂ ਨਿਕਲ ਗਏ? ਪ੍ਰਭਾ ਬੋਲੀ, ਘਰ ਹੀ ਆ ਰਹੀ ਹਾਂ, ਰੁਕੋ, ਆ ਕੇ ਦੱਸਦੀ ਹਾਂ। ਇੰਨਾ ਆਖ ਕੇ ਉਸਨੇ ਫੋਨ ਕੱਟ ਦਿੱਤਾ। ਫਿਰ ਚਿੰਟੂ ਨੂੰ ਲੈ ਕੇ ਘਰ ਪਹੁੰਚੀ ਤਾਂ ਉਸਦੀ ਸੱਸ ਉਸ ਤੇ ਬਰਸ ਪਈ ਅਤੇ ਬੋਲਣ ਲੱਗੀ, ਤੂੰ ਆਪਣੇ ਨਾਲ-ਨਾਲ ਮੇਰੇ ਪੋਤੇ ਨੂੰ ਲੈ ਕੇ ਕਿੱਥੇ ਚਲੀ ਗਈ ਸੀ? ਜੇ ਤੈਨੂੰ ਇਸ ਘਰ ਵਿੱਚ ਨਹੀਂ ਰਹਿਣਾ ਤਾਂ ਨਿਕਲ ਜਾ ਮੇਰੇ ਘਰੋਂ। ਪਰ ਮੇਰਾ ਚਿੰਟੂ ਮੈਨੂੰ ਛੱਡ ਕੇ ਕਿਤੇ ਨਹੀਂ ਜਾਏਗਾ। ਚਿੰਟੂ ਡਰਿਆ ਸਹਿਮਿਆ ਖੜ੍ਹਾ ਸੀ, ਕਿਉਂਕਿ ਜਦੋਂ ਵੀ ਘਰ ਵਿੱਚ ਝਗੜਾ ਹੁੰਦਾ ਸੀ ਤਾਂ ਉਹ ਘਬਰਾ ਜਾਂਦਾ ਸੀ। ਪ੍ਰਭਾ ਨੇ ਚਿੰਟੂ ਵੱਲ ਦੇਖ ਕੇ ਆਖਿਆ, ਬੇਟਾ, ਆਪਣੇ ਕਮਰੇ ਵਿੱਚ ਜਾ। ਸਾਨੂੰ ਕੁਝ ਗੱਲਾਂ ਕਰਨੀਆਂ ਹਨ। ਚਿੰਟੂ ਚੁੱਪਚਾਪ ਸਿਰ ਝੁਕਾਏ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਿਆ। ਚਿੰਟੂ ਨੂੰ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। ਉਹ ਆਪਣੇ ਕਮਰੇ ਵਿੱਚ ਬੈਠ ਕੇ ਰੋਣ ਲੱਗ ਪਿਆ। ਤਦ ਰਜਤ ਬੋਲਿਆ, ਇਹ ਸਭ ਕੀ ਹੈ? ਘਰ ਦਾ ਮਾਹੌਲ ਖ਼ਰਾਬ ਹੋਵੇਗਾ ਤਾਂ ਕੀ ਉਸਦਾ ਅਸਰ ਚਿੰਟੂ ਤੇ ਨਹੀਂ ਪਵੇਗਾ? ਹੁਣ ਪ੍ਰਭਾ ਗੁੱਸੇ ਵਿੱਚ ਬੋਲੀ, ਇਹ ਗੱਲ ਆਪਣੀ ਮਾਂ ਤੋਂ ਪੁੱਛੋ। ਮੈਂ ਇੰਨੇ ਸਾਲਾਂ ਤੱਕ ਸਭ ਕੁਝ ਚੁੱਪਚਾਪ ਝੱਲਿਆ, ਪਰ ਅੱਜ ਗੱਲ ਮੇਰੇ ਬੇਟੇ ਤੇ ਆਈ ਆ ਗਈ, ਇਸ ਲਈ ਚੁੱਪ ਨਹੀਂ ਰਹਿ ਸਕੀ। ਹੁਣ ਤੁਹਾਨੂੰ ਕੋਈ ਨਾ ਕੋਈ ਫੈਸਲਾ ਕਰਨਾ ਹੀ ਪਵੇਗਾ। ਤੁਹਾਨੂੰ ਵੀ ਪਤਾ ਹੈ ਕਿ ਤੁਹਾਡੀ ਮਾਂ ਨੇ ਕੀ ਕੀਤਾ ਹੈ। ਰਜਤ ਹੈਰਾਨੀ ਨਾਲ ਆਪਣੀ ਮਾਂ ਵੱਲ ਦੇਖਦਿਆਂ ਬੋਲਿਆ, ਮਾਂ, ਹੁਣ ਤੁਸੀਂ ਕੀ ਕਰ ਦਿੱਤਾ?
ਉਸ ਦੀ ਮਾਂ ਗੁੱਸੇ ਵਿੱਚ ਬੋਲਣ ਲੱਗੀ। "ਅੱਛਾ, ਤਾਂ ਮਤਲਬ ਮੈਂ ਹੀ ਸਭ ਕੁਝ ਕਰਦੀ ਰਹਿੰਦੀ ਹਾਂ।" ਰਜਤ ਬੋਲਿਆ, "ਮਾਂ, ਹੁਣ ਮੇਰਾ ਮੂੰਹ ਨਾ ਖੋਲ੍ਹੋ। ਵਿਆਹ ਤੋਂ ਬਾਅਦ ਪਤਾ ਨਹੀਂ ਤੁਹਾਨੂੰ ਕੀ ਹੋ ਗਿਆ, ਤੁਸੀਂ ਇੰਨੇ ਬਦਲ ਗਏ ਹੋ ਕਿ ਹਮੇਸ਼ਾ ਕੁਝ ਨਾ ਕੁਝ ਅਜੀਬ ਹਰਕਤਾਂ ਕਰਦੇ ਰਹਿੰਦੇ ਹੋ। ਪਰ ਅੱਜ ਕੀ ਹੋਇਆ?" ਉਸਦੀ ਮਾਂ ਗੁੱਸੇ ਵਿੱਚ ਬੋਲੀ, "ਮੈਂ ਕਦੇ ਕੁਝ ਨਹੀਂ ਕੀਤਾ, ਤੁਸੀਂ ਦੋਵੇਂ ਪਤੀ-ਪਤਨੀ ਇਕੱਠੇ ਹੋ ਕੇ ਮੇਰੇ 'ਤੇ ਇਲਜ਼ਾਮ ਲਗਾ ਰਹੇ ਹੋ। ਤੁਹਾਨੂੰ ਦੋਹਾਂ ਨੂੰ ਧੱਕੇ ਮਾਰ ਕੇ ਇਸ ਘਰੋਂ ਬਾਹਰ ਕੱਢ ਦਿਆਂਗੀ।" ਰਜਤ ਬੋਲਿਆ, "ਬੱਸ ਕਰੋ ਮਾਂ, ਹਮੇਸ਼ਾ ਇਹੀ ਧਮਕੀ ਦਿੰਦੇ ਰਹਿੰਦੇ ਹੋ। ਜੇ ਅਸੀਂ ਚੱਲ ਗਏ ਨਾ ਤਾਂ ਇਕੱਲੇ ਪਾਗਲ ਹੋ ਜਾਓਗੇ ਤੁਸੀਂ। ਕੌਣ ਧਿਆਨ ਰੱਖੇਗਾ ਤੁਹਾਡਾ?" ਪ੍ਰਭਾ ਹੌਲੀ ਜਿਹੀ ਬੋਲੀ, "ਰਜਤ, ਅੱਜ ਇਹ ਸਾਡੇ ਚਿੰਟੂ ਦੇ ਮਨ ਵਿੱਚ ਸਾਡੇ ਖ਼ਿਲਾਫ਼ ਜ਼ਹਿਰ ਘੋਲ ਰਹੀ ਸੀ। ਉਹ ਵੀ ਕੇਵਲ ਇਸ ਲਈ ਤਾਂ ਜੋ ਸਾਡੀ ਪ੍ਰਾਈਵੇਸੀ ਖ਼ਰਾਬ ਕਰੇ। ਜਦੋਂ ਖ਼ੁਦ ਸਾਨੂੰ ਤੰਗ ਕਰ ਕੇ ਥੱਕ ਗਈ ਤਾਂ ਹੁਣ ਸਾਡੇ ਬੇਟੇ ਤੋਂ ਇਹ ਕੰਮ ਕਰਵਾਉਣਾ ਚਾਹੁੰਦੀ ਹੈ।" ਇਹ ਸੁਣ ਕੇ ਰਜਤ ਦੰਗ ਰਹਿ ਗਿਆ। ਉਸਦੀ ਮਾਂ ਦਾ ਸਿਰ ਝੁਕ ਗਿਆ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਨੂੰਹ ਨੇ ਸਭ ਕੁਝ ਸੁਣ ਲਿਆ ਹੈ। ਪ੍ਰਭਾ ਗੁੱਸੇ ਵਿੱਚ ਬੋਲੀ, "ਜਦੋਂ ਮੈਂ ਦੁਪਹਿਰੇ ਰਸੋਈ ਸਾਫ਼ ਕਰ ਰਹੀ ਸੀ ਤਦ ਮੈਨੂੰ ਯਾਦ ਆਇਆ ਕਿ ਮੰਮੀ ਜੀ ਨੇ ਨਿੰਬੂ ਪਾਣੀ ਬਣਾਉਣ ਲਈ ਆਖਿਆ ਸੀ ਅਤੇ ਮੈਂ ਬਣਾਉਣਾ ਭੁੱਲ ਗਈ ਸੀ। ਤਾਂ ਮੈਂ ਸਾਰਾ ਕੰਮ ਛੱਡ ਕੇ ਹੱਥ ਧੋ ਕੇ ਪਹਿਲਾਂ ਉਹਨਾਂ ਲਈ ਨਿੰਬੂ ਪਾਣੀ ਬਣਾ ਕੇ ਲੈ ਗਈ। ਤਦ ਮੈਂ ਸੁਣਿਆ ਕਿ ਇਹ ਸਾਡੇ ਚਿੰਟੂ ਨੂੰ ਭੜਕਾਉਂਦਿਆਂ ਆਖ ਰਹੀ ਸੀ, ਚਿੰਟੂ, ਤੈਨੂੰ ਪਤਾ ਹੈ ਕਿ ਮੰਮੀ ਤੈਨੂੰ ਵੱਖਰੇ ਕਮਰੇ ਵਿੱਚ ਜਲਦੀ ਸੁਲਾ ਕੇ ਕੀ ਕਰਦੀ ਹੈ? ਉਹ ਤੇਰੇ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਹੈ, ਇਸ ਲਈ ਤੈਨੂੰ ਵੱਖਰੇ ਕਮਰੇ ਵਿੱਚ ਸੁਲਾ ਰਹੀ ਹੈ। ਤੇਥੋਂ ਛੁਟਕਾਰਾ ਪਾ ਕੇ ਤੇਰੇ ਪਾਪਾ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਨਾ ਚਾਹੁੰਦੀ ਹੈ। ਇਹੀ ਸਭ ਇਹ ਸਾਡੇ ਚਿੰਟੂ ਨੂੰ ਸਿਖਾ ਰਹੀ ਸੀ। ਕੀ ਬੱਚੇ ਦੇ ਮਨ ਵਿੱਚ ਇੰਨੀਆਂ ਗ਼ਲਤ ਗੱਲਾਂ ਭਰਨਾ ਸਹੀ ਹੈ?" ਰਜਤ ਇਹ ਸਭ ਸੁਣ ਕੇ ਚੌਂਕ ਗਿਆ। ਉਹ ਬੋਲਿਆ, "ਮਾਂ, ਤੁਸੀਂ ਬੱਚੇ ਨੂੰ ਕੀ ਸਿਖਾ ਰਹੇ ਸੀ?" ਹੁਣ ਉਸ ਦੀ ਮਾਂ ਕੁਝ ਬੋਲ ਹੀ ਨਾ ਸਕੀ। ਰਜਤ ਗੁੱਸੇ ਵਿੱਚ ਬੋਲਿਆ, "ਮਾਂ, ਤੁਸੀਂ ਹਮੇਸ਼ਾ ਸਾਨੂੰ ਘਰੋਂ ਕੱਢਣ ਦੀ ਧਮਕੀ ਦਿੰਦੇ ਸੀ, ਪਰ ਅੱਜ ਮੈਨੂੰ ਲੱਗ ਰਿਹਾ ਹੈ ਰਿਹਾ ਹੈ ਕਿ ਆਪਣੇ ਬੇਟੇ ਦੀ ਸਹੀ ਪਰਵਰਿਸ਼ ਲਈ ਮੈਨੂੰ ਸੱਚਮੁੱਚ ਇੱਥੋਂ ਨਿਕਲ ਜਾਣਾ ਹੀ ਚਾਹੀਦਾ ਹੈ। ਇੱਕ ਤਾਂ ਤੁਹਾਡੇ ਵਿਵਹਾਰ ਕਾਰਨ ਘਰ ਵਿੱਚ ਜੋ ਝਗੜੇ ਹੁੰਦੇ ਰਹਿੰਦੇ ਹਨ, ਉਹਨਾਂ ਦਾ ਸਾਡੇ ਬੱਚੇ 'ਤੇ ਗ਼ਲਤ ਅਸਰ ਪੈਂਦਾ ਹੈ। ਦੂਜਾ ਤੁਸੀਂ ਹੁਣ ਖੁੱਲ੍ਹੇਆਮ ਉਸਦੇ ਮਨ ਵਿੱਚ ਸਾਡੇ ਲਈ ਜ਼ਹਿਰ ਘੋਲ ਰਹੇ ਹੋ। ਤਾਂ ਅਸੀਂ ਇਸ ਘਰ ਵਿੱਚ ਕਿਉਂ ਰਹੀਏ? ਕੇਵਲ ਇੱਕ ਛੱਤ ਲਈ? ਇਹ ਛੱਤ ਤੁਸੀਂ ਆਪਣੇ ਕੋਲ ਰੱਖੋ, ਸਾਨੂੰ ਇਸ ਦੀ ਲੋੜ ਨਹੀਂ। ਬਜ਼ੁਰਗਾਂ ਨਾਲ ਕੇਵਲ ਆਖਣ ਭਰ ਲਈ ਨਹੀਂ ਰਹਿਣਾ ਹੁੰਦਾ। ਬਜ਼ੁਰਗ ਤਾਂ ਉਹ ਮਜ਼ਬੂਤ ਜੜ੍ਹਾਂ ਹੁੰਦੇ ਹਨ, ਜਿਨ੍ਹਾਂ ਕਾਰਨ ਘਰ ਵਿੱਚ ਸੰਸਕਾਰਾਂ ਦੀ ਛਾਂ ਬਣੀ ਰਹਿੰਦੀ ਹੈ। ਪਰ ਤੁਸੀਂ ਤਾਂ ਸਾਡੇ ਬੇਟੇ ਦੇ ਸੰਸਕਾਰ ਵਿਗਾੜ ਰਹੇ ਹੋ। ਤਾਂ ਅਸੀਂ ਇੱਥੇ ਬਿਲਕੁਲ ਨਹੀਂ ਰਹਾਂਗੇ।" ਉਸਦੀ ਮਾਂ ਇੱਕਦਮ ਖ਼ਾਮੋਸ਼ ਹੋ ਗਈ।
ਆਪਣੇ ਅਹੰਕਾਰ ਕਾਰਨ ਉਹ ਮਾਫ਼ੀ ਵੀ ਨਹੀਂ ਮੰਗ ਸਕੀ ਅਤੇ ਹੁਣ ਗੁੱਸੇ ਵਿੱਚ ਆ ਕੇ ਨੂੰਹ ਪੁੱਤ ਦੇ ਘਰੋਂ ਨਿਕਲ ਜਾਣ ਦੀ ਗੱਲ ਵੀ ਨਹੀਂ ਕਰ ਸਕੀ। ਕਿਉਂਕਿ ਗੁੱਸੇ ਵਿੱਚ ਬੋਲ ਦੇਣਾ ਵੱਖਰੀ ਗੱਲ ਹੈ, ਪਰ ਅਸਲੀਅਤ ਤਾਂ ਇਹ ਸੀ ਕਿ ਜੇ ਪੁੱਤ ਨੂੰਹ ਘਰ ਛੱਡ ਕੇ ਚੱਲ ਜਾਂਦੇ ਤਾਂ ਇਕੱਲੀ ਉਹ ਪਰੇਸ਼ਾਨ ਹੋ ਜਾਂਦੀ। ਪਰ ਹੁਣ ਉਹਨਾਂ ਦੀਆਂ ਗਲਤ ਹਰਕਤਾਂ ਕਾਰਨ ਰਜਤ ਨੇ ਫੈਸਲਾ ਲੈ ਲਿਆ ਸੀ ਅਤੇ ਇੱਕ ਮਹੀਨੇ ਦੇ ਅੰਦਰ ਹੀ ਉਸਨੇ ਮਾਂ ਦਾ ਘਰ ਛੱਡ ਦਿੱਤਾ ਅਤੇ ਉਸੇ ਸ਼ਹਿਰ ਵਿੱਚ ਕਿਰਾਏ ਦਾ ਮਕਾਨ ਲੈ ਕੇ ਰਹਿਣ ਲੱਗ ਪਏ। ਉਸਦੀ ਮਾਂ ਹੁਣ ਇੱਕਦਮ ਖਾਮੋਸ਼ ਹੋ ਗਈ ਸੀ, ਕਿਉਂਕਿ ਘਰ ਵਿੱਚ ਕੋਈ ਸੀ ਹੀ ਨਹੀਂ ਜਿਸ ਨਾਲ ਉਹ ਬਹਿਸ ਕਰ ਸਕੇ। ਉਹਨਾਂ ਨੂੰ ਤਾਂ ਸਵੇਰੇ ਸ਼ਾਮੀਂ ਚੀਕਣ, ਨੂੰਹ ਵਿੱਚ ਕਮੀਆਂ ਕੱਢਣ ਦੀ ਆਦਤ ਸੀ। ਇਹ ਸ਼ਾਂਤੀ ਉਹਨਾਂ ਨੂੰ ਖਾ ਰਹੀ ਸੀ। ਹੌਲੀ-ਹੌਲੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਉਹਨਾਂ ਦੀ ਤਬੀਅਤ ਖਰਾਬ ਰਹਿਣ ਲੱਗੀ। ਤਦ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਅਹੰਕਾਰ ਉਹਨਾਂ ਵਿੱਚ ਇੰਨਾ ਸੀ ਕਿ ਉਹ ਮਾਫ਼ੀ ਮੰਗ ਕੇ ਨੂੰਹ ਪੁੱਤ ਨੂੰ ਬੁਲਾ ਨਾ ਸਕੀ ਅਤੇ ਇਸ ਤਰ੍ਹਾਂ ਉਹਨਾਂ ਦਾ ਬੁਢਾਪਾ ਇਕੱਲਿਆਂ ਹੀ ਕੱਟਣ ਲੱਗਾ। ਇੱਕ ਰਾਤ ਉਹਨਾਂ ਨੂੰ ਹਾਰਟ ਅਟੈਕ ਆਇਆ ਅਤੇ ਉਹ ਇਸ ਦੁਨੀਆ ਤੋਂ ਚਲੀ ਗਈ। ਰਜਤ ਨੂੰ ਇਸ ਗੱਲ ਦਾ ਬਹੁਤ ਅਫ਼ਸੋਸ ਸੀ, ਪਰ ਉਹ ਕੁਝ ਕਰ ਨਹੀਂ ਸਕਦਾ ਸੀ, ਕਿਉਂਕਿ ਸਭ ਨੂੰ ਪਤਾ ਹੁੰਦਾ ਹੈ ਕਿ ਇੱਕ ਦਿਨ ਇਨਸਾਨ ਨੂੰ ਦੁਨੀਆ ਤੋਂ ਜਾਣਾ ਹੀ ਹੈ। ਪਰ ਜਦੋਂ ਤੱਕ ਇਨਸਾਨ ਜਿਉਂਦਾ ਰਹਿੰਦਾ ਹੈ, ਤਦ ਤੱਕ ਦੂਜਿਆਂ ਦਾ ਜੀਣਾ ਇਸ ਕਦਰ ਮੁਹਾਲ ਕਰ ਦਿੰਦਾ ਹੈ ਕਿ ਉਸ ਤੋਂ ਦੂਰ ਰਹਿਣਾ ਹੀ ਬਿਹਤਰ ਲੱਗਣ ਲੱਗਦਾ ਹੈ। ਦੋਸਤੋ, ਘਰ ਦੀ ਸ਼ਾਂਤੀ ਅਤੇ ਬੱਚਿਆਂ ਦੇ ਸੰਸਕਾਰ ਤਦ ਹੀ ਬਣੇ ਰਹਿੰਦੇ ਹਨ ਜਦੋਂ ਬਜ਼ੁਰਗ ਆਪਣਾ ਅਹੰਕਾਰ ਪਿੱਛੇ ਰੱਖ ਕੇ ਪਿਆਰ ਅਤੇ ਸਮਝਦਾਰੀ ਨਾਲ ਪਰਿਵਾਰ ਨੂੰ ਸੰਭਾਲਦੇ ਹਨ। ਜਦੋਂ ਬਜ਼ੁਰਗ ਰਿਸ਼ਤਿਆਂ ਵਿੱਚ ਜ਼ਹਿਰ ਘੋਲਣ ਲੱਗਦੇ ਹਨ, ਤਾਂ ਘਰ ਦਾ ਸਨੇਹ ਤੇ ਸਤਿਕਾਰ ਖਤਮ ਹੋ ਜਾਂਦਾ ਹੈ। ਸੱਚਾ ਬਜ਼ੁਰਗ ਉਹੀ ਹੁੰਦਾ ਹੈ ਜੋ ਆਪਣੇ ਅਨੁਭਵ ਨਾਲ ਘਰ ਨੂੰ ਜੋੜਦਾ ਹੈ, ਨਾ ਕਿ ਤੋੜਦਾ ਹੈ। ਕਿਉਂਕਿ ਜਦੋਂ ਅਹੰਕਾਰ ਰਿਸ਼ਤਿਆਂ ਤੇ ਹਾਵੀ ਹੋ ਜਾਂਦਾ ਹੈ, ਤਾਂ ਇਨਸਾਨ ਕੋਲ ਅੰਤ ਵਿੱਚ ਕੇਵਲ ਇਕੱਲਾਪਨ ਹੀ ਰਹਿ ਜਾਂਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।